ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ 'ਚ ਆਪਾਂ ਇਕੱਤੀ ਦਸੰਬਰ ਤੋਂ ਇੱਕ ਜਨਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਦੇ ਕਿਹਨਾਂ ਭਾਗਾਂ 'ਚ ਕਿੰਨੇ ਕੁ ਮੀਂਹ ਕਣੀ ਸਰਨ, ਪੰਜਾਬ ਦਾ ਨਵਾਂ ਸਾਲ ਆਪ ਨੂੰ ਧੁੰਦ ਨਾਲ ਭਰਿਆ ਤੇ ਮੀਂਹ ਨਾਲ ਭਰਿਆ ਦੇਖਣ ਨੂੰ ਮਿਲੂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਾਢੇ ਦਸ ਵਜੇ ਪੰਜਾਬ ਦੀਆਂ ਸਵੇਰ ਦੀਆਂ ਇਕੱਤੀ ਦਸੰਬਰ ਦੀਆਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਪੰਜਾਬ 'ਚ ਧੁੰਦ ਆਪਾਂ ਨੂੰ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਹੀ ਹੈ। ਬਾਕੀ ਤੁਸੀਂ ਦੇਖੋ, ਇੱਧਰ ਇਹ ਸਿਸਟਮ ਵੀ ਹੈ। ਆਹ ਸਿਸਟਮ ਬਦੌਲਤ ਕੀ ਆਪਣੇ ਪੰਜਾਬ 'ਚ ਮੀਂਹ ਦੀਆਂ ਕਾਰਵਾਈ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਇਸ ਵਕਤ ਪਾਕਿਸਤਾਨ 'ਚ ਹੈ, ਤੁਸੀਂ ਦੇਖ ਸਕਦੇ ਹੋ ਕਾਰਵਾਈ ਦੇ ਰਿਹਾ। ਤਕਰੀਬਨ ਅੱਜ ਆਪਣੇ ਸਾਢੇ ਕੁ ਚਾਰ ਵਜੇ ਇਹ ਸਿਸਟਮ ਆਪਣੇ ਪੰਜਾਬ 'ਚ ਐਂਟਰ ਕਰੂਗਾ ਮਾਲਵੇ ਸਾਈਡ ਨੂੰ। ਅੱਜ ਮਾਲਵੇ ਸਾਈਡ ਵਿੱਚ ਥੋੜ੍ਹੇ ਜਿਹੇ ਮੀਂਹ ਦੀ ਜ਼ਿਆਦਾ ਉਮੀਦ ਹੈ। ਕੱਲ੍ਹ ਨੂੰ ਆਪਣੇ ਦੁਆਬੇ ਸਾਈਡ ਤੇ ਮਾਝੇ ਵਿੱਚ ਜ਼ਿਆਦਾ ਉਮੀਦ ਹੈ। ਅੱਜ ਆਪਣਾ ਇਕੱਤੀ ਦਸੰਬਰ ਪੰਜਾਬ ਦੇ ਲਗਭਗ ਸ਼ਾਮ ਨੂੰ ਬੂੰਦਾਬਾਂਦੀ, ਛਿੱਟਾ ਛਰਾਟੀ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਜ਼ਿਆਦਾ ਭਾਗ ਆਪਣੇ ਮਾਲਵੇ ਦੇ ਕਵਰ ਹੋਣਗੇ ਤੇ ਦੁਆਬੇ ਦੇ ਵੀ ਭਾਗ ਕਵਰ ਹੋ ਸਕਦੇ ਹਨ ਇਸ ਵਿੱਚ। ਬਾਕੀ ਆਪਾਂ ਥੋੜ੍ਹੀ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਉਮੀਦ ਹੈ। ਤੁਸੀਂ ਦੇਖੋ, ਅੱਜ ਹੈ ਇਕੱਤੀ ਦਸੰਬਰ, ਜ਼ਿਆਦਾ ਮੀਂਹ ਦੀ ਉਮੀਦ ਆਪਣੇ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ ਤੇ ਬਠਿੰਡੇ ਦੇ ਭਾਗ ਹੋਗਾ। ਇਹਨਾਂ 'ਚ ਸ਼ਾਮਾਂ ਨੂੰ ਆਪਣੇ ਪੰਜ ਛੇ ਵਜੇ ਤੋਂ ਬਾਅਦ ਜਾਂ ਰਾਤ ਨੂੰ ਥੋੜ੍ਹੀ ਬਹੁਤੀ ਗੱਜ ਲਸ਼ਕੇ ਨਾਲ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਮੀਂਹ ਇਹ ਨਹੀਂ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਹੈ, ਮੀਂਹ ਆਪਣੇ ਹਲਕਾ ਦਰਮਿਆਨਾ ਰਹੂਗਾ। ਤੇ ਬਾਕੀ ਪੰਜਾਬ 'ਚ ਲਗਭਗ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਏ, ਮੋਗਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਇਹਨਾਂ ਵਿੱਚ ਹਲਕਾ ਫੁਲਕਾ ਹੀ ਮੀਂਹ ਦੇਖਣ ਨੂੰ ਮਿਲੂਗਾ। ਅੱਜ ਇਕੱਤੀ ਦਸੰਬਰ ਰਾਤ ਨੂੰ ਹਲਕਾ ਜਾਂ ਕਿਸੇ ਕਿਸੇ ਭਾਗ ਵਿੱਚ ਦਰਮਿਆਨਾ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਕੱਲ੍ਹ ਨੂੰ ਇੱਕ ਜਨਵਰੀ ਦੋ ਹਜ਼ਾਰ ਛੱਬੀ ਦੀ, ਤੇ ਇਸ ਵਿੱਚ ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਏ, ਲੁਧਿਆਣੇ ਦੇ, ਨਵੇਂ ਸ਼ਹਿਰ ਦੇ, ਰੂਪਨਗਰ ਦੇ, ਐਸੀ ਨਗਰ ਦੇ ਭਾਗ ਹੋ ਗਏ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਤੇ ਇੱਕਾ ਦੁੱਕਾ ਭਾਗਾਂ ਵਿੱਚ ਥੋੜ੍ਹਾ ਜਿਹਾ ਦਰਮਿਆਨੇ ਤੋਂ ਥੋੜ੍ਹਾ ਬਹੁਤਾ ਦਸਾਂ ਵੀਹਾਂ ਮਿੰਟਾਂ ਲਈ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਆਪਣੇ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ, ਇਹਨਾਂ ਵਿੱਚ ਮੀਂਹ ਦੀ ਉਮੀਦ ਕਾਫੀ ਘੱਟ ਹੈ। ਮਤਲਬ ਆਪਣੇ ਵੀਹ ਕੁ ਪਰਸੈਂਟ ਇਲਾਕੇ ਇੱਦਾਂ ਦੇ ਹਨ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਬਿਲਕੁਲ ਹੀ ਘੱਟ ਹੈ ਜਾਂ ਹਲਕਾ ਫੁਲਕਾ ਛਿੱਟਾ ਛਰਾਟੀ ਹੀ ਦੇਖਣ ਨੂੰ ਮਿਲੂਗੀ। ਬਾਕੀ ਤਰਨਤਾਰਨ, ਮੋਗਾ, ਫਰੀਦਕੋਟ ਆਪਣੇ ਭਾਗ ਹੋ ਗਏ, ਬਠਿੰਡੇ ਦੇ, ਬਰਨਾਲੇ ਦੇ, ਮਾਨਸੇ, ਸੰਗਰੂਰ ਦੇ, ਇਹਨਾਂ ਵਿੱਚ ਵੀ ਹਲਕਾ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ। ਬਾਕੀ ਟੈਂਪਰੇਚਰ ਕਾਫੀ ਕੱਲ੍ਹ ਨੂੰ ਘੱਟ ਰਿਕਾਰਡ ਕੀਤੇ ਜਾਣਗੇ। ਦਿਨ ਦੇ ਟੈਂਪਰੇਚਰ ਲਗਭਗ ਚੌਦਾਂ ਪੰਦਰਾਂ ਡਿਗਰੀ ਰਿਕਾਰਡ ਕੀਤੇ ਜਾਣਗੇ। ਮਤਲਬ ਕੁੱਲ ਮਿਲਾ ਕੇ ਗੱਲ ਕਰੀਏ, ਇੱਕ ਜਨਵਰੀ ਕੱਲ੍ਹ ਆਪਣੇ ਪੰਜਾਬ ਦੇ ਚਾਲੀ ਤੋਂ ਪੰਜਾਹ ਪਰਸੈਂਟ ਇਲਾਕਿਆਂ 'ਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਗਰਜ ਲਿਸ਼ਕ ਵੀ ਦੇਖਣ ਨੂੰ ਮਿਲ ਸਕਦੀ ਹੈ। ਪਹਿਲਾ ਸਿਸਟਮ ਹੈ, ਬਰਫ਼ਬਾਰੀ ਪਹਾੜਾਂ ਉੱਤੇ ਕਾਫੀ ਤਕੜੇ ਪੱਧਰ ਤੇ ਹੋਊਗੀ। ਉਹ ਤੋਂ ਬਾਅਦ ਆਪਣੇ ਦੋ ਜਨਵਰੀ ਨੂੰ ਮੌਸਮ ਲਗਭਗ ਸਾਫ਼ ਹੋ ਜਾਊਗਾ। ਇਹ ਸਿਸਟਮ ਇੱਕ ਜਨਵਰੀ ਨੂੰ ਰਾਤ ਨੂੰ ਕ੍ਰੋਸ ਕਰ ਜੂਗਾ ਪੰਜਾਬ ਉੱਤੋਂ ਦੀ। ਬਾਕੀ ਤੁਹਾਨੂੰ ਟਾਈਮ ਟਾਈਮ ਵੀਡੀਓ ਦੀ ਅਪਡੇਟ ਦਿੰਦੇ ਰਵਾਂਗੇ। ਸ਼ਾਮ ਨੂੰ ਵੀ ਇੱਕ ਵੀਡੀਓ ਆਪਣੀ ਆਊਗੀ, ਵੀਡੀਓ ਨੂੰ ਜ਼ਰੂਰ ਦੇਖਿਓ। ਅੱਜ ਦੀ ਵਿੱਚ ਨਹੀਂ, ਧੰਨਵਾਦ।